ਅੱਜ ਪੰਜਾਬ ਭਾਜਪਾ ਦੇ ਦੋ ਆਗੂ ਪ੍ਰਧਾਨ ਮੰਤਰੀ narendra modi ਨਾਲ ਮੁਲਾਕਾਤ ਕਰਨਗੇ। Surjit Jayani ਅਤੇ ਹਰਜੀਤ ਗਰੇਵਾਲ ਅੱਜ ਸ਼ਾਮ 4:30 ਵਜੇ ਮੋਦੀ ਨੂੰ ਮਿਲਣ ਪਹੁੰਚਣਗੇ। Surjit Jayani ਨੂੰ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਬਣਾਈ ਗਈ ਕਮੇਟੀ ਦਾ ਕਨਵੀਨਰ ਲਾਇਆ ਗਿਆ ਸੀ। ਸੋਮਵਾਰ ਨੂੰ ਕੇਂਦਰ ਅਤੇ ਕਿਸਾਨਾਂ ਵਿਚਾਲੇ ਮੀਟਿੰਗ ਬੇਸਿੱਟਾ ਰਹੀ ਸੀ। ਕਿਸਾਨ ਜਥੇਬੰਦੀਆਂ ਖੇਤੀ ਕਾਨੂੰਨ ਰੱਦ ਕਰਾਉਣ ਦੀ ਮੰਗ ਤੇ ਲਗਾਤਾਰ ਬਜਿੱਦ ਨੇ। ਦੂਜੇ ਪਾਸੇ ਲਗਾਤਾਰ ਕੇਂਦਰ ਸਰਕਾਰ ਵੱਲੋਂ ਆਪਣਾ ਤਰਕ ਇੱਥੇ ਦਿੱਤਾ ਜਾ ਰਿਹਾ ਹੈ ਕਿ ਖੇਤੀ ਕਾਨੂੰਨਾਂ ਨਾਲ ਕਿਸਾਨਾਂ ਨੂੰ ਨੁਕਸਾਨ ਨਹੀਂ ਹੋਵੇਗਾ, ਐਮਐਸਪੀ ਤੇ ਕੋਈ ਅਸਰ ਨਹੀਂ ਹੋਵੇਗਾ। ਇਸ ਵਿਚਕਾਰ ਕਿਸਾਨ ਅੰਦੋਲਨ ਨਾਲ ਜੁੜੀ ਇਹ ਵੱਡੀ ਖਬਰ ਸਾਹਮਣੇ ਆਈ ਹੈ। ਅੱਜ ਪੰਜਾਬ ਭਾਜਪਾ ਦੇ ਦੋ ਆਗੂ ਪ੍ਰਧਾਨ ਮੰਤਰੀ ਮੋਦੀ ਨਾਲ ਮੁਲਾਕਾਤ ਕਰਨਗੇ। Surjit Jayani ਅਤੇ ਹਰਜੀਤ ਗਰੇਵਾਲ ਅੱਜ ਸ਼ਾਮ 4:30 ਵਜੇ ਮੋਦੀ ਨੂੰ ਮਿਲਣ ਪਹੁੰਚਣਗੇ। Surjit Jayani ਨੂੰ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਬਣਾਈ ਗਈ ਕਮੇਟੀ ਦਾ ਕਨਵੀਨਰ ਲਾਇਆ ਗਿਆ ਸੀ। ਸੋਮਵਾਰ ਨੂੰ ਕੇਂਦਰ ਅਤੇ ਕਿਸਾਨਾਂ ਵਿਚਾਲੇ ਮੀਟਿੰਗ ਹੋਈ ਸੀ, ਜੋ ਕਿ ਬੇਸਿੱਟਾ ਰਹੀ ਸੀ, ਤੇ ਹੁਣ 8 ਜਨਵਰੀ ਨੂੰ ਇੱਕ ਵਾਰ ਮੁੜ ਤੋਂ ਮੀਟਿੰਗ ਸੱਦੀ ਗਈ ਹੈ। ਕਿ ਕੋਈ ਸਹਿਮਤੀ ਬਣ ਪਾਏਗੀ ਕੇਂਦਰ ਅਤੇ ਕਿਸਾਨਾਂ ਵਿਚਾਲੇ, ਇਹ ਦੇਖਣਾ ਕਾਫੀ ਅਹਿਮ ਹੈ ਕਿ ਕੋਈ ਸਿੱਟਾ ਮੀਟਿੰਗ ਦਾ ਨਿਕਲੇਗਾ, ਕਿਉਂਕਿ 7 ਬੈਠਕਾਂ ਹੋ ਚੁੱਕੀਆਂ ਨੇ ਤੇ ਸੱਤੋਂ ਬੈਠਕਾਂ ਜਿਹੜੀਆਂ ਸੀਗੀਆਂ ਉਹ ਬੇਸਿੱਟਾ ਰਹੀਆਂ ਨੇ। ਪਰ ਇਸ ਵਿਚਕਾਰ ਲਗਾਤਾਰ ਕਿਸਾਨੀ ਸੰਘਰਸ਼ ਜਾਰੀ ਹੈ ਤੇ ਕਿਸਾਨ ਲਗਾਤਾਰ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ। ਦੂਜੇ ਪਾਸੇ ਕੇਂਦਰ ਸਰਕਾਰ ਲਗਾਤਾਰ ਇਹ ਸਪਸ਼ਟ ਆਖ ਰਹੀ ਹੈ ਕਿ ਖੇਤੀ ਕਾਨੂੰਨਾਂ ਨਾਲ ਕਿਸਾਨਾਂ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ, ਐਮਐਸਪੀ ਤੇ ਕੋਈ ਅਸਰ ਨਹੀਂ ਹੋਵੇਗਾ। ਇਸ ਵਿਚਕਾਰ ਅੱਜ ਪੰਜਾਬ ਭਾਜਪਾ ਦੇ ਦੋ ਆਗੂ ਪ੍ਰਧਾਨ ਮੰਤਰੀ ਮੋਦੀ ਨਾਲ ਮੁਲਾਕਾਤ ਕਰਨ ਜਾ ਰਹੇ ਨੇ। ਕੀ ਅੱਜ ਇਸ ਮੁਲਾਕਾਤ ਵਿੱਚ ਉਹ ਕੇਂਦਰ ਸਰਕਾਰ ਨੂੰ ਸਮਝਾ ਪਾਉਣਗੇ ਕਿ ਕਿਸਾਨਾਂ ਦੀਆਂ ਹੱਕੀ ਮੰਗਾਂ ਤੇ ਸਰਕਾਰ ਗੌਰ ਕਰੇ, ਕੋਈ ਸਹਿਮਤੀ ਨੂੰ ਲੈ ਕੇ ਗੱਲਬਾਤ ਅੱਗੇ ਸਰਕਾਰ ਤੋਰੇ? ਇਹ ਤਮਾਮ ਗੱਲਾਂ ਅੱਜ ਦੀ ਬੈਠਕ ਵਿੱਚ ਹੋ ਸਕਦੀਆਂ ਨੇ। ਤਾਂ Surjit Jayani ਅਤੇ ਹਰਜੀਤ ਗਰੇਵਾਲ ਅੱਜ ਸ਼ਾਮ 4:30 ਵਜੇ ਪ੍ਰਧਾਨ ਮੰਤਰੀ ਮੋਦੀ ਨਾਲ ਮੁਲਾਕਾਤ ਕਰਨਗੇ। ਰਮਨ ਮੇਰੇ ਸਹਿਯੋਗੀ ਫੋਨ ਲਾਈਨ ਤੇ ਬਣ ਕੇ ਨੇ। ਤਾਂ ਰਮਨ, ਅੱਜ ਦੀ ਇਹ ਬੈਠਕ ਕਾਫੀ ਅਹਿਮ ਹੈ ਕਿਉਂਕਿ ਹੁਣ ਪੰਜਾਬ ਭਾਜਪਾ ਤੇ ਲਗਾਤਾਰ ਪ੍ਰੈਸ਼ਰ ਵੱਧ ਰਿਹਾ ਤੇ ਕੇਂਦਰ ਸਰਕਾਰ ਅੜੀ ਹੋਈ ਹੈ, ਕਿਸਾਨ ਡਟੇ ਹੋਏ ਨੇ। ਹੁਣ ਇੱਕ ਕੋਸ਼ਿਸ਼ ਦੋ ਆਗੂ ਅੱਜ ਕਰ ਸਕਦੇ ਨੇ ਤੇ ਅੱਜ ਕੀ ਹੋਰ ਗੱਲਬਾਤ ਹੋਏਗੀ, ਇਹ ਵੀ ਕਾਫੀ ਅਹਿਮ ਹੈ।
ਜੀ ਸਾਥੀ, ਸੱਤਵੇਂ ਦੌਰ ਦੀ ਜਿਹੜੀ ਬੈਠਕ ਰਹੀ ਉਹ ਵੀ ਬੇਨਤੀਜਾ ਨਿਕਲੀ। ਕੱਲ ਆਸ ਉਮੀਦ ਬਹੁਤ ਸੀ ਕਿ ਸ਼ਾਇਦ ਅੱਜ ਕੁਝ ਨਾ ਕੁਝ ਕਿਸਾਨਾਂ ਦਾ ਮਸਲਾ ਹੱਲ ਹੋਵੇਗਾ, ਪਰ ਜੋ ਕੇਂਦਰ ਦਾ ਰਵੱਈਆ ਰਿਹਾ ਉਸਨੇ ਕਿਸਾਨਾਂ ਨੂੰ ਜ਼ਰੂਰ ਜੋ ਹਯਾ ਕੀਤਾ, ਤੰਗ ਪਰੇਸ਼ਾਨ ਕਿਸਾਨ ਹੋਏ। ਪਰ ਹੁਣ ਜਿਹੜੀ ਅੱਜ ਦੀ ਬੈਠਕ ਹੋਣ ਜਾ ਰਹੀ ਹੈ, ਅੱਜ ਪ੍ਰਧਾਨ ਮੰਤਰੀ ਨਾਲ ਪੰਜਾਬ ਦੇ ਦੋ ਦਿੱਗਜ ਆਗੂ ਹਰਜੀਤ ਗਰੇਵਾਲ ਔਰ Surjit Jayani ਜਿਹੜੇ ਹੈਗੇ ਨੇ ਲਗਾਤਾਰ ਇਸ ਮਾਮਲੇ ਤੇ ਲਗਾਤਾਰ ਇੱਕ ਕੜੀ ਦਾ ਕੰਮ ਕਰ ਰਹੇ ਸੀ। ਅੱਜ ਉਹ ਪ੍ਰਧਾਨ ਮੰਤਰੀ ਨੂੰ ਮਿਲਣ ਜਾ ਰਹੇ ਨੇ ਤਾਂ ਜੋ ਪੰਜਾਬ ਦੀ ਤਾਜ਼ਾ ਸਿਆਸੀ ਜਿਹੜੀ ਹੈਗੀ ਆ ਸਥਿਤੀ ਉਹ ਵੀ ਉਹਨਾਂ ਦੇ ਸਾਹਮਣੇ ਰੱਖੀ ਜਾ ਸਕੇ ਤੇ ਨਾਲ ਹੀ ਪੰਜਾਬ ਦਾ ਹੋ ਰਿਹਾ ਵੱਡਾ ਨੁਕਸਾਨ ਉਹ ਵੀ ਦੱਸਿਆ ਜਾਵੇ। ਨਾਲ ਦੀ ਨਾਲ ਪੰਜਾਬ BJP ਆਗੂਆਂ ਦੇ ਜਿਹੜੇ ਘਰ ਘੇਰੇ ਜਾ ਰਹੇ ਨੇ ਕਿਸਾਨਾਂ ਵੱਲੋਂ, ਉਸ ਤੇ ਵੀ ਜਿਹੜੀ ਹੈਗੀ ਆਪਣੀ ਗੱਲਬਾਤ ਰੱਖੀ ਜਾ ਸਕੇ। ਅੱਜ ਦੀ ਬੈਠਕ ਕਾਫੀ ਅਹਿਮ ਰਹਿਣ ਜਾ ਰਹੀ ਹੈ ਇਸ ਵਕਤ। ਇਸ ਦਾ ਕਾਰਨ ਹੈ ਕਿ ਕਿਸਾਨ ਜਥੇਬੰਦੀਆਂ ਵੱਲੋਂ ਬਹੁਤ ਵੱਡੇ ਪ੍ਰੋਗਰਾਮ ਐਲਾਨੇ ਗਏ ਨੇ। ਕੱਲ KMC ਨੂੰ ਸੀਲ ਕਰਨ ਦਾ ਪ੍ਰੋਗਰਾਮ ਹੈ, 26 ਤਰੀਕ ਨੂੰ ਜਿਹੜਾ ਹੈਗਾ ਦਿੱਲੀ ਦੇ ਵਿੱਚ ਐਂਟਰੀ ਦਾ ਪ੍ਰੋਗਰਾਮ ਹੈ। ਅਜਿਹੇ ਦੇ ਵਿੱਚ ਸਰਕਾਰ ਵੀ ਥੋੜਾ ਸੰਜੀਦਾ ਹੈਗੀ ਹੈ, ਸਰਕਾਰ ਵੀ ਚਾਹੁੰਦੀ ਹੈ ਕਿ ਮਸਲੇ ਦਾ ਹੱਲ ਨਿਕਲੇ।
ਇਸੇ ਲਈ ਅੱਜ ਜਿਹੜੇ ਕਿ ਪੰਜਾਬ ਦੇ ਦੋ ਵੱਡੇ ਆਗੂਆਂ ਨਾਲ ਪ੍ਰਧਾਨ ਮੰਤਰੀ ਖੁਦ ਗੱਲਬਾਤ ਕਰਨਗੇ, ਖੁਦ ਤਾਜ਼ਾ ਸਥਿਤੀ ਨੂੰ ਜਾਣਨਗੇ, ਖੁਦ ਪੰਜਾਬ ਦੇ ਹਾਲਾਤਾਂ ਦਾ ਜਾਇਜ਼ਾ ਲੈਣਗੇ ਕਿ ਵਾਕਈ ਦੇ ਵਿੱਚ ਜੇ ਹਾਲਾਤ ਇਹ ਜੇ ਖਰਾਬ ਨੇ ਤਾਂ ਜੇਕਰ ਅੰਦੋਲਨ ਹੋਰ ਦੇਰ ਤੱਕ ਚੱਲਿਆ ਸ਼ਾਇਦ ਕਿਤੇ ਨਾ ਕਿਤੇ ਸਰਕਾਰ ਨੂੰ ਸੈਟਬੈਕ ਹੋ ਸਕਦਾ। ਇਸ ਲਈ ਅੱਜ ਜਿਹੜੀ ਬੈਠਕ ਹੈਗੀ ਆ ਪ੍ਰਧਾਨ ਮੰਤਰੀ ਨਾਲ ਦੋ ਆਗੂਆਂ ਦੀ, ਕਾਫੀ ਅਹਿਮ ਰਹਿਣ ਵਾਲੀ ਆ ਕਿਸਾਨੀ ਸੰਦਰਭ ਦੇ ਵਿੱਚ ਵੀ ਔਰ ਪੰਜਾਬ ਦੀ ਸਿਆਸੀ ਸੰਦਰਭ ਦੇ ਵਿੱਚ ਵੀ ਕਾਫੀ ਅਹਿਮ ਮੰਨੀ ਜਾ ਰਹੀ ਹੈ।
ਜੀ ਬਿਲਕੁਲ ਰਮਨ, ਜਿਸ ਤਰ੍ਹਾਂ ਦੇ ਨਾਲ ਪੰਜਾਬ ਵਿੱਚ ਲਗਾਤਾਰ ਭਾਜਪਾ ਦਾ ਬਾਈਕਾਟ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ ਤੇ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਤੇ ਸਿਆਸਤ ਨੂੰ ਲੈ ਕੇ ਵੀ ਦੇਖਿਆ ਜਾਵੇ ਤੇ ਚੋਣਾਂ ਨੂੰ ਲੈ ਕੇ ਵੀ ਦੇਖਿਆ ਜਾਵੇ, ਚੋਣਾਂ ਆਉਣ ਵਾਲੀਆਂ ਨੇ ਪੰਜਾਬ ਦੇ ਵਿੱਚ, ਇਸ ਲਿਹਾਜ਼ ਨਾਲ ਹੁਣ ਭਾਜਪਾ ਨੂੰ ਵੀ ਇਸ ਗੱਲ ਤੇ ਫੋਕਸ ਕਰਨ ਦੀ, ਗੌਰ ਕਰਨ ਦੀ ਲੋੜ ਹੈ ਕਿ ਕਿਸ ਤਰ੍ਹਾਂ ਦੇ ਨਾਲ ਕਿਸਾਨਾਂ ਨੂੰ ਸਮਝਾਇਆ ਜਾਵੇ ਜਾਂ ਕੋਈ ਸਹਿਮਤੀ ਬਣਾਈ ਜਾਵੇ, ਕਿਉਂਕਿ ਕਿਸਾਨੀ ਵੋਟ ਬੈਂਕ ਸ਼ੁਰੂ ਤੋਂ ਹੀ ਇੱਕ ਵੱਡਾ ਰਿਹਾ ਹੈ ਮੁੱਦਾ ਚੋਣਾਂ ਵਿੱਚ।
ਸਵਾਤੀ, ਇਕੱਲੇ ਪੰਜਾਬ ਦੀ ਗੱਲ ਨਹੀਂ, ਜੇਕਰ ਅਸੀਂ ਪੰਜਾਬ ਦੇ ਨਾਲ ਪੰਜ ਸੂਬਿਆਂ ਦੀਆਂ ਚੋਣਾਂ ਦੀਆਂ ਸਭ ਨੂੰ ਪਤਾ ਉਹ ਕਾਫੀ ਅਹਿਮ ਰਹਿੰਦੇ ਨੇ ਪੰਜ ਸੂਬੇ। ਪੰਜੇ ਸੂਬੇ ਜਿਹੜੇ ਹੈਗੇ ਨੇ ਇੱਕ ਕਿਸਾਨੀ ਖੇਤਰ ਨਾਲ ਸੰਬੰਧਿਤ ਸੂਬੇ ਨੇ। ਔਰ ਦੂਜੀ ਅਹਿਮ ਗੱਲ ਹੈ ਕਿ ਕਿਸਾਨ ਹੀ ਸਰਕਾਰਾਂ ਬਣਾਉਂਦੇ ਨੇ, ਇਸ 'ਚ ਕੋਈ ਸ਼ੱਕ ਨਹੀਂ। ਜੇ ਅੱਜ ਸਰਕਾਰ ਜਿਹੜੀ ਹੈਗਾ ਆਪਣੇ ਵੋਟਰ ਦੀ, ਆਪਣੇ ਜਿਨ੍ਹਾਂ ਤੋਂ ਉਹ ਚੁਣ ਕੇ ਆਈ ਨੇ, ਸਾਂਸਦ ਚੁਣ ਕੇ ਆਏ, ਉਹਨਾਂ ਦੀ ਗੱਲ ਨਹੀਂ ਸੁਣਦੇ ਤਾਂ ਸ਼ਾਇਦ ਕਿਤੇ ਨਾ ਕਿਤੇ ਲੋਕਤੰਤਰ ਨੂੰ ਵੀ ਜਿਹੜਾ ਹੈਗਾ ਇੱਕ ਖਤਰੇ ਦੇ ਵਿੱਚ ਦੇਖਿਆ ਜਾ ਰਿਹਾ ਸੀ। ਇਸੇ ਲਈ ਜਿਹੜੀ ਹੈਗੀਆਂ ਜਿਹੜੇ ਪੰਜਾਬ ਦੇਸ਼ ਦੇ ਹਾਲਾਤ ਬਣਦੇ ਜਾ ਰਹੇ ਨੇ ਕਿਸਾਨੀ ਅੰਦੋਲਨ ਤੋਂ ਬਾਅਦ, ਉਹ ਕਿਤੇ ਨਾ ਕਿਤੇ ਜਿਹੜਾ ਹੈਗਾ ਪੋਲੀਟੀਕਲ ਜਿਹੜੀ ਹੈਗੀ ਆ ਡੈਮੇਜ ਵਾਲੇ ਹਾਲਾਤ ਸੀ, ਉਹਨਾਂ ਨੂੰ ਸੰਭਾਲਣ ਦੇ ਲਈ ਹੁਣ ਖੁਦ ਜੇ ਪ੍ਰਧਾਨ ਮੰਤਰੀ ਖੁਦ ਇੰਟਰਸਟ ਲੈ ਰਹੇ ਨੇ, ਖੁਦ ਆਪਣੀ ਰੁਚੀ ਦਿਖਾ ਰਹੇ ਨੇ, ਤਾਂ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਨਤੀਜਾ ਜਿਹੜਾ ਹੈਗਾ ਕਿਸਾਨਾਂ ਦੇ ਹੱਕ ਵਿੱਚ ਜਾਂ ਕਿਸਾਨਾਂ ਦੀ ਗੱਲ ਸੁਣਨ ਦੇ ਨੇੜੇ ਹੋ ਸਕਦੀ ਹੈ ਗੱਲ। ਇਸ ਲਈ ਅੱਜ ਦੀ ਬੈਠਕ ਤੇ ਨਜ਼ਰ ਜਿਹੜੀ ਹੈਗੀ ਆ ਉਹ ਪੰਜਾਬ ਦੇ ਕਿਸਾਨਾਂ ਦੀ ਵੀ ਹੈਗੀ ਆ, ਸੰਯੁਕਤ ਕਿਸਾਨ ਮੋਰਚੇ ਦੀ ਵੀ ਹੈਗੀ ਆ, ਖਾਸ ਤੌਰ ਤੇ ਪੋਲੀਟੀਕਲ ਜਿਹੜਾ ਹੈਗਾ BJP ਆਗੂ ਨੇ ਉਹਨਾਂ ਦੀ ਵੀ ਹੈਗੀ ਆ, ਕਿਉਂਕਿ BJP ਆਗੂਆਂ ਦੇ ਘਰ ਤੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ ਹੋਇਆ।
ਜੀ ਜੀ
ਨਾਲ ਦੇ ਨਾਲ ਰਿਲਾਇੰਸ ਵਰਗੇ ਜਿਹੜੇ ਪ੍ਰੋਡਕਟ ਉਹਨਾਂ ਦੇ ਵੀ ਸਰਕਾਰ ਤੇ ਦਬਾਅ ਜ਼ਾਹਰ ਤੌਰ ਤੇ ਹੋਵੇਗਾ। ਜਦੋਂ ਰਿਲਾਇੰਸ ਵਰਗੇ ਜਿਹੜੀ ਹੈਗੀ ਆ ਇੱਕ ਵੱਡੀ ਜਿਹੜੀ ਹੈਗਾ ਅਦਾਰਾ ਹੈਗਾ, ਉਹ ਜਦੋਂ ਇਹ ਕਹਿੰਦਾ ਕਿ ਸਾਡਾ ਬਹੁਤ ਵੱਡਾ ਨੁਕਸਾਨ ਹੋ ਗਿਆ, ਕਰੋੜਾਂ ਰੁਪਏ ਦਾ ਇਸ ਅੰਦੋਲਨ ਦੇ ਦੌਰਾਨ ਨੁਕਸਾਨ ਹੋ ਗਿਆ, ਤਾਂ ਕਿਤੇ ਨਾ ਕਿਤੇ ਸਰਕਾਰ ਹੁਣ ਜਿਹੜੀ ਹੈਗੀ ਆ ਇਸ ਮਸਲੇ ਦੇ ਹੱਲ ਵੱਲ ਜ਼ਰੂਰ ਵਧੇਗੀ।
ਬਿਲਕੁਲ, ਤੇ ਹੁਣ ਕੀ ਕੋਈ ਹੱਲ ਨਿਕਲੇਗਾ, ਕੀ ਕੋਈ ਸਹਿਮਤੀ ਬਣ ਪਾਵੇਗੀ ਆਉਣ ਵਾਲੇ ਸਮੇਂ ਵਿੱਚ, ਇਹ ਤਾਂ ਸਮਾਂ ਹੀ ਦੱਸੇਗਾ। ਪਰ ਫਿਲਹਾਲ ਅੱਜ ਦੀ ਇਹ ਬੈਠਕ ਕਾਫੀ ਅਹਿਮ ਹੈ। ਅੱਜ ਦੁਪਹਿਰ ਦੱਸ ਦਈਏ ਕਿ ਸ਼ਾਮ 4:30 ਵਜੇ ਪੰਜਾਬ ਭਾਜਪਾ ਦੇ ਦੋ ਆਗੂ ਪ੍ਰਧਾਨ ਮੰਤਰੀ ਮੋਦੀ ਨਾਲ ਮੁਲਾਕਾਤ ਕਰਨਗੇ ਤੇ ਮੁਲਾਕਾਤ ਦੌਰਾਨ ਕੀ ਕੁਝ ਗੱਲਾਂ ਰੱਖੀਆਂ ਜਾਂਦੀਆਂ ਨੇ ਆਗੂਆਂ ਵੱਲੋਂ, ਤੋਂ ਉਸ ਤੋਂ ਬਾਅਦ ਅੱਗੇ ਕਿਸ ਤਰ੍ਹਾਂ ਦੇ ਨਾਲ ਪ੍ਰਧਾਨ ਮੰਤਰੀ ਮੋਦੀ ਉਹਨਾਂ ਨੂੰ ਜਵਾਬ ਦੇਣਗੇ, ਕੀ ਭਰੋਸਾ, ਕੋਈ ਆਸ਼ਵਾਸਨ ਅੱਜ ਪ੍ਰਧਾਨ ਮੰਤਰੀ ਮੋਦੀ ਦੇ ਸਕਦੇ ਨੇ ਗੱਲਾਂ ਨੂੰ ਲੈ ਕੇ, ਜੋ ਗੱਲਾਂ ਅੱਜ ਆਗੂਆਂ ਵੱਲੋਂ ਰੱਖੀਆਂ ਜਾਣਗੀਆਂ, ਭਾਵੇਂ ਉਹ ਪੰਜਾਬ ਦੀ ਸਥਿਤੀ ਨੂੰ ਲੈ ਕੇ ਹੋਵੇ, ਕਿਸਾਨਾਂ ਦੇ ਹਾਲਾਤ ਨੂੰ ਲੈ ਕੇ ਹੋਵੇ ਜਾਂ ਫਿਰ ਪੰਜਾਬ ਵਿੱਚ ਭਾਜਪਾ ਦੀ ਸਥਿਤੀ ਨੂੰ ਲੈ ਕੇ ਜੋ ਇਸ ਸਮੇਂ ਹਾਲਾਤ ਪੰਜਾਬ ਵਿੱਚ ਬਣੇ ਹੋਏ ਹੈ, ਇਹ ਤਮਾਮ ਗੱਲਾਂ ਅੱਜ ਕੀਤੀਆਂ ਜਾਣਗੀਆਂ। ਧੰਨਵਾਦ ਤਮਾਮ ਗੱਲਬਾਤ ਲਈ ਰਮਨ। ਤਾਂ ਕਿਸਾਨ ਅੰਦੋਲਨ ਨਾਲ ਜੁੜੀ ਇਹ ਵੱਡੀ ਖਬਰ ਹੈ, ਅੱਜ ਪੰਜਾਬ ਭਾਜਪਾ ਦੇ ਦੋ ਆਗੂ ਪ੍ਰਧਾਨ ਮੰਤਰੀ ਮੋਦੀ ਨਾਲ ਮੁਲਾਕਾਤ ਕਰਨਗੇ।
Surjit Jayani ਅਤੇ ਹਰਜੀਤ ਗਰੇਵਾਲ ਅੱਜ ਸ਼ਾਮ 4:30 ਵਜੇ ਪ੍ਰਧਾਨ ਮੰਤਰੀ ਮੋਦੀ ਨੂੰ ਮਿਲਣ ਪਹੁੰਚਣਗੇ। ਦੱਸ ਦਈਏ ਕਿ Surjit Jayani ਨੂੰ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਬਣਾਈ ਗਈ ਕਮੇਟੀ ਦਾ ਕਨਵੀਨਰ ਵੀ ਲਾਇਆ ਗਿਆ ਸੀ ਤੇ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਕਿਸਾਨਾਂ ਵੱਲੋਂ ਪੰਜਾਬ ਵਿੱਚ ਭਾਜਪਾ ਦਾ ਵਿਰੋਧ ਕੀਤਾ ਜਾ ਰਿਹਾ ਹੈ, ਨਾ ਸਿਰਫ ਪੰਜਾਬ ਵਿੱਚ ਸਗੋਂ ਹਰਿਆਣਾ ਵਿੱਚ ਵੀ ਬਾਈਕਾਟ ਕੀਤਾ ਜਾ ਰਿਹਾ ਹੈ, ਭਾਜਪਾ ਆਗੂਆਂ ਦੀ ਕੋਠੀਆਂ ਦਾ ਘਿਰਾਓ ਕੀਤਾ ਜਾ ਰਿਹਾ ਹੈ, ਤਾਂ ਜ਼ਾਹਿਰ ਤੌਰ ਤੇ ਇਹ ਭਾਜਪਾ ਲਈ ਜ਼ਰੂਰ ਇੱਕ ਚੁਣੌਤੀ ਵਾਲੀ ਗੱਲ ਹੈ। ਇਸ ਨੂੰ ਲੈ ਕੇ ਕੀ ਕੋਈ ਅੱਜ ਮੀਟਿੰਗ ਦੇ ਵਿੱਚ ਜੋ ਗੱਲਾਂ ਆਗੂ ਵੱਲੋਂ ਕੀਤੀ ਜਾਣਗੀਆਂ, ਉਸ ਤੋਂ ਬਾਅਦ ਕੋਈ ਭਰੋਸਾ ਪ੍ਰਧਾਨ ਮੰਤਰੀ ਮੋਦੀ ਵੱਲੋਂ ਦਿੱਤਾ ਜਾਵੇਗਾ। ਉਸ ਤੋਂ ਬਾਅਦ ਜਦ 8 ਜਨਵਰੀ ਨੂੰ ਮੁਲਾਕਾਤ ਹੋਣ ਜਾਏਗੀ ਕਿਸਾਨਾਂ ਦੀ ਕੇਂਦਰ ਸਰਕਾਰ ਨਾਲ, ਕੀ ਕੋਈ ਸਿੱਟਾ ਉਸ ਮੀਟਿੰਗ ਵਿੱਚ ਨਿਕਲੇਗਾ? ਇਹ ਤਮਾਮ ਗੱਲਾਂ ਕਾਫੀ ਅਹਿਮ ਨੇ।